13 ਫਰਵਰੀ ਨੂੰ ਕਿਸਾਨਾਂ ਦਾ ਦਿੱਲੀ ਵੱਲ ਕੂਚ ਕਰਨ ਦਾ ਜਿਹੜੀਆਂ ਤਿਆਰੀਆਂ ਨੇ ਉਹ ਪੂਰੀਆਂ ਮੁਕੰਮਲ ਹੋ ਚੁੱਕੀਆਂ ਨੇ ਤੇ ਦੂਜੇ ਪਾਸੇ ਹਰਿਆਣਾ ਸਰਕਾਰ ਹੈ, ਉਹਨੇ ਵੀ ਪੱਥਰਾਂ ਦੀ ਬੈਰੀਕੇਡਿੰਗ ਦੇ ਵਿੱਚ ਕੋਈ ਘਾਟ ਨਹੀਂ ਛੱਡੀ। ਪਰ ਜਿੱਥੇ ਅਸੀਂ ਖੜ੍ਹੇ ਹਾਂ, ਇਹ ਮਹਿਲਾ ਚੌਂਕ ਦੀ ਅਨਾਜ ਮੰਡੀ ਹੈ, ਜਿੱਥੇ ਸਿੱਧੂਪੁਰ ਏਕਤਾ ਵੱਲੋਂ ਜਦੋਂ 2020 ਦੇ ਵਿੱਚ ਦਿੱਲੀ ਨੂੰ ਕੂਚ ਕੀਤਾ ਗਿਆ ਸੀ, ਇਸੇ ਜਗ੍ਹਾ ਤੋਂ ਵੱਡਾ ਇਕੱਠ ਕਰਕੇ ਕਾਫਲਾ ਜਿਹੜਾ ਉਹ ਦਿੱਲੀ ਵੱਲ ਕੂਚ ਕੀਤਾ ਸੀ, ਖਨੌਰੀ ਬਾਰਡਰ ਵੱਲ। ਪਰ ਜਿਹੜੀਆਂ ਦੁਬਾਰਾ ਕਿਉਂ ਆਉਣਾ ਪਿਆ ਸੀ, ਕਿਸਾਨਾਂ ਨਾਲ ਜ਼ਰੂਰ ਗੱਲ ਕਰਾਂਗੇ। ਅਸੀਂ ਜਿਹੜੀਆਂ ਤਸਵੀਰਾਂ ਦਿਖਾਉਣ ਲੱਗੇ ਹਾਂ, ਟਰਾਲੀਆਂ ਦੇ ਉੱਤੇ ਉਸੇ ਤਰ੍ਹਾਂ ਜਿਹੜੇ ਆਪਣੇ ਤਰਪਾਲਾਂ ਪਾ ਕੇ ਪੂਰੇ ਘਰਾਂ ਦਾ ਰੂਪ ਦਿੱਤਾ ਹੋਇਆ ਟਰਾਲੀਆਂ ਨੂੰ, ਝੰਡੀਆਂ ਲੱਗੀਆਂ ਹੋਈਆਂ ਨੇ ਕਿਸਾਨ BKU Sidhupur ਦੀਆਂ। ਕਿਸਾਨ ਜਿਹੜੇ ਕਿਸਾਨ ਨੇ ਉਹ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਉਣ ਦੇ ਲਈ ਦੁਬਾਰਾ ਦਿੱਲੀ ਨੂੰ ਕੂਚ ਕਰ ਰਹੇ ਨੇ। ਤੇ ਦੂਜੇ ਪਾਸੇ ਤੁਹਾਨੂੰ ਜ਼ਰੂਰ ਤਸਵੀਰਾਂ ਹੋਰ ਵੀ ਦਿਖਾਉਂਦੇ ਹਾਂ ਕਿ ਜਿਹੜੀ ਮੰਡੀ ਆ, ਤਕਰੀਬਨ ਕਹਿ ਸਕਦੇ ਹਾਂ 150-200 ਟਰੈਕਟਰ ਹੈ ਜਿਹੜਾ ਇੱਥੇ ਪਹੁੰਚ ਚੁੱਕਿਆ ਤੇ ਹੋਰ ਟਰੈਕਟਰ ਨੇ ਜਿਹੜੇ ਕਾਫਲੇ ਨੇ ਪਿੱਛੇ ਆ ਰਹੇ ਨੇ। ਪਰ ਇਸ ਵਾਰੀ ਥੋੜ੍ਹੀ ਮੁਸ਼ਕਲ ਜ਼ਰੂਰ ਹੋ ਸਕਦੀ ਹੈ, ਕਿਉਂਕਿ ਜਿਹੜੀ ਹਰਿਆਣਾ ਸਰਕਾਰ ਹੈ ਉਹਦੇ ਵੱਲੋਂ ਬੈਰੀਕੇਟਿੰਗ ਮੋਟੀਆਂ ਲੱਠਾਂ ਦੇ ਨਾਲ ਤਿਆਰ ਕੀਤੀ ਗਈ ਹੈ, ਪਰ ਤਿੰਨ ਚਾਰ ਚਾਰ ਲੇਅਰਾਂ ਲਾ ਕੇ ਪੈਰਾਮਿਲਟਰੀ ਫੋਰਸ ਹਰ ਛੋਟੇ ਰਸਤੇ ਦੇ ਉੱਤੇ ਜਿਹੜਾ ਬੈਰੀਕੇਟਿੰਗ ਕੀਤੀ ਗਈ ਹੈ। ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਰਹੇ ਹਾਂ ਕਿ ਕਿਵੇਂ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੇ ਇੰਤਜ਼ਾਮ ਕੀਤੇ ਗਏ ਨੇ, ਸੜਕਾਂ ਦੇ ਉੱਤੇ ਨਕੀਲੀਆਂ ਸੁਰੀਆਂ ਲਗਾਈਆਂ ਗਈਆਂ ਨੇ ਤੇ ਸੀਮੈਂਟ ਦੀ ਲੈਂਟਰ, ਜਿਵੇਂ ਲੈਂਟਰ ਦੀਆਂ ਜਿਹੜੀਆਂ ਘਰ ਤੇ ਲੈਂਟਰ ਪਾਉਂਦੇ ਆ, 4-4 ਫੁੱਟ ਉੱਚੇ ਜਿਹੜੇ ਬਜਰੀ ਦੀ ਕੰਕਰੀਟ ਪਾਈ ਗਈ ਹੈ। ਤੇ ਜਿਹੜੇ ਕਿਸਾਨ ਨੇ ਉਹ ਵੀ ਪੂਰੀ ਤਿਆਰੀ ਕਰਕੇ ਆਏ ਨੇ, ਕਿਉਂਕਿ ਲਗਾਤਾਰ ਕਿਸਾਨਾਂ ਦਾ ਪਿਛਲੇ ਕਾਫੀ ਸਮੇਂ ਤੋਂ ਕਹਿਣਾ ਸੀ ਕਿ ਜੇਕਰ ਸਾਡੀਆਂ ਜਿਹੜੀਆਂ ਮੰਗਾਂ ਨੇ ਨਾ ਮੰਨੀਆਂ ਗਈਆਂ ਤਾਂ ਅਸੀਂ ਦਿੱਲੀ ਨੂੰ ਦੁਬਾਰਾ ਕੂਚ ਕਰ ਸਕਦੇ ਹਾਂ। ਅੱਜ ਉਹੀ ਟਾਈਮ ਆ ਗਿਆ, ਅੱਜ 12 ਫਰਵਰੀ ਹੈ। 12 ਫਰਵਰੀ ਨੂੰ ਜਿਹੜੀ ਇੱਥੇ ਇਕੱਠੇ ਹੋ ਕੇ 13 ਫਰਵਰੀ ਨੂੰ ਇਹਨਾਂ ਨੇ ਦਿੱਲੀ ਨੂੰ ਮਤਲਬ ਕਿ ਕੂਚ ਕਰਨਾ। ਰਸਤੇ ਦੇ ਵਿੱਚ ਬਹੁਤ ਡਿੱਕੇ ਆਉਣੇ ਨੇ, ਕਿਵੇਂ ਡਿੱਕਿਆਂ ਦਾ ਸਾਹਮਣਾ ਕਰਨਗੇ, ਅਸੀਂ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੈਂ ਕਰਮਜੀਤ ਸਿੰਘ ਨੰਗਲ ਜੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਭਾਰਤੀ।
ਕਰਮਜੀਤ, ਜੇ ਗੱਲ ਕੀਤੀ ਜਾਵੇ, ਪਿਛਲੀ ਵਾਰ ਵੀ ਬੈਰੀਕੇਟਿੰਗ ਮੌਕੇ ਦੀ ਮੌਕੇ ਕੀਤੀ ਸੀ, ਪਰ ਇਸ ਵਾਰੀ ਹਰਿਆਣਾ ਸਰਕਾਰ ਨੇ 3 ਦਿਨ ਪਹਿਲਾਂ ਜਿਹੜੇ ਨੈਸ਼ਨਲ ਹਾਈਵੇ ਨੇ ਰੋਕ ਕੇ ਬੜੀ ਤਕੜੀ ਬੈਰੀਕੇਟਿੰਗ ਕੀਤੀ ਆ, ਪੱਥਰ ਵੀ ਰੱਖੇ ਨੇ, ਮਤਲਬ ਕਿ ਤਿੰਨ ਤਿੰਨ ਚਾਰ ਚਾਰ ਲੇਅਰਾਂ ਬਣਾਈਆਂ ਗਈਆਂ ਨੇ। ਇਸ ਤਰ੍ਹਾਂ ਇਸ ਵਾਰੀ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਰਹਿਣ ਵਾਲਾ ਹੈ?
ਨਹੀਂ, ਕੋਈ ਵੱਡੀ ਗੱਲ ਨਹੀਂ ਹੈ। ਜਦੋਂ ਅਸੀਂ ਪਿੰਡਾਂ ਦੇ ਵਿੱਚ ਰਿਹਾਇਸ਼ ਕਰਦੇ ਹਾਂ, ਉਸ ਵਕਤ ਇਹ ਗੱਲ ਦਾ ਮੋਦੀ ਸਾਹਿਬ ਨੂੰ ਤੇ ਇਹਨੂੰ ਖੱਟਰ ਸਾਹਿਬ ਨੂੰ ਸੁਨੇਹਾ ਪਹੁੰਚਾਉਂਦੇ ਹਾਂ ਵੀ ਤੂੰ ਹਰ ਵਾਰੀ ਫਸਲ ਬੀਜਦਾ ਕਿੱਲਾਂ ਦੀ, ਜਿਸ ਤਰ੍ਹਾਂ ਅਸੀਂ ਆਪਣੀ ਫਸਲ ਬੀਜਦੇ ਨਾ, ਉਹਦੀ ਪਨੀਰੀ ਤਿਆਰ ਕਰਦੇ, ਤੂੰ ਪਨੀਰੀ ਤਿਆਰ ਕਰ ਲੈ, ਤੂੰ ਆਪਣਾ ਜ਼ੋਰ ਲਾ ਲਾ, ਅਸੀਂ ਆਉਣਾ ਵਾ। ਕਿਉਂਕਿ ਸਾਡੇ ਦੇਸ਼ ਦਾ ਹਾਕਮ ਜਿਹੜਾ ਵਾ ਉਹ ਦਿੱਲੀ ਬੈਠਾ ਵਾ, ਸਾਡੀਆਂ ਮੰਗਾਂ ਦੀ ਪੂਰਤੀ ਉਹਦੇ ਕੋਲ ਹੋਣੀ ਆ। ਚਾਹੇ ਉਹ ਕਿੱਲਾਂ ਦੀ ਫਸਲ ਬੀਜ ਲੇ, ਚਾਹੇ ਦੀਵਾਰਾਂ ਦੀ ਫਸਲ ਬੀਜ ਲੇ, ਉਹਦੇ ਉੱਤੇ ਜਾ ਕੇ ਪੈਣੀ ਆ ਦੁਬਾਰਾ। ਕਿਉਂਕਿ ਜਦੋਂ ਵੋਟਾਂ ਲੈਣੀਆਂ ਉਹਨੇ ਇਹਨਾਂ ਲੋਕਾਂ ਦੇ ਕੋਲ ਉਹਨੇ ਵਾਪਸ ਆਉਣਾ ਵਾ। ਫਿਰ ਇਹਨਾਂ ਨੇ ਜਦੋਂ ਇਹਨਾਂ ਨੇ ਦੀਵਾਰ ਕੱਢਤੀ ਤੇ ਫਿਰ ਮੋਦੀ ਸਾਹਿਬ ਨੂੰ ਪਤਾ ਵਾ ਵੀ ਕੁਰਸੀ ਉੱਤੇ ਨਹੀਂ ਬੈਠਿਆ ਜਾਣਾ। ਇਸ ਕਰਕੇ ਜਿਹੜੇ ਉਹਦੇ ਕਿੱਲ ਵਾ ਨਾ, ਉਹ ਇਹ ਟਰੈਕਟਰਾਂ ਦੇ ਟਾਇਰ ਜਾਂ ਜਿਹੜੇ ਇਹ ਤੇ ਵੱਖਰੀ ਗੱਲ ਵਾ, ਇਹ ਪੈਰਾਂ ਥੱਲੇ ਜਿਹੜੇ ਆ ਰੌਂਦ ਕੇ ਲੰਘ ਜਾਣਗੇ, ਕਿਉਂਕਿ ਇਹ ਸੱਪਾਂ ਦੀਆਂ ਸਰੀਆਂ ਮਿੱਧਣ ਵਾਲੇ ਕਿਰਤੀ ਲੋਕ ਵਾ। ਇਹਨਾਂ ਨੂੰ ਇਹ ਗੱਲ ਦੀ ਸਮਝ ਵਾ ਵੀ ਆਪਣੀ ਕਿਰਤ ਦਾ ਜਿਹੜਾ ਵਾ ਉਹ ਕਿਤਨਾ ਪੂਰਾ ਮਿਹਨਤਾਨਾ ਲੈਣਾ। ਇਹ ਮਿਹਨਤਾਨੇ ਵਾਸਤੇ ਜਿਹੜਾ ਆਪਾਂ ਇਹ ਵੱਡੀ ਤਿਆਰੀ ਕੀਤੀ ਆ, ਕਿਉਂਕਿ ਅੱਜ ਵੇਖੋ ਤੁਹਾਡੇ ਸਾਹਮਣੇ ਜੋ ਵੀ ਗੱਲਾਂ ਵਾ ਕਿ ਜਦੋਂ ਅਸੀਂ ਝੋਨੇ ਦੀ ਜਿਹੜੀ ਫਸਲ ਵਾ ਉਹ ਸਾਡੀ ਫਸਲ ਨਹੀਂ ਆ, ਪੰਜਾਬ ਦੀ ਫਸਲ, ਉਹਦੀ ਜਦੋਂ ਪਰਾਲੀ ਨੂੰ ਜਿਹੜਾ ਧੂੰਆਂ ਲੱਗਦਾ ਤਾਂ ਉਦੋਂ ਦਿੱਲੀ ਤੱਕ ਧੂੰਆਂ ਪਹੁੰਚ ਜਾਂਦਾ। ਕਹਿੰਦੇ ਆ ਵੀ ਦਿੱਲੀ ਨੂੰ ਧੂੰਆਂ ਜਾਂਦਾ ਵਾ ਤੇ ਜਿਹੜਾ ਪਾਣੀ ਆ ਪੰਜਾਬ ਦੇ ਹੇਠੋਂ ਖਤਮ ਹੁੰਦਾ ਜਾਂਦਾ ਵਾ। ਪਰ ਜੇ ਸਾਡੇ ਕੋਲੋਂ ਇਹ ਕਲੰਕ ਲੱਥਣਾ ਝੋਨੇ ਦੀ ਫਸਲ ਦਾ, ਤੇ ਫਿਰ 23 ਫਸਲਾਂ ਤੇ MSP ਦੀ ਗਰੰਟੀ ਜਿਹੜੀ ਉਹਨਾਂ ਨੂੰ ਦੇਣੀ ਪਊਗੀ, ਤਾਂ ਹੀ ਜਿਹੜਾ ਵਾ ਫਸਲੀ ਚੱਕਰ ਜਿਹੜਾ ਆਪਾਂ ਪੂਰਾ ਤਰੀਕੇ ਨਾਲ ਤਿਆਰ ਕਰ ਸਕਦੇ ਆ। ਕਿਸਾਨ ਸਮਝਦਾਰ ਵਾ। ਸਾਨੂੰ ਦੋਹਰੀ ਮਾਰ ਪੈਂਦੀ ਆ, ਇੱਕ ਤਾਂ ਸਾਡੀਆਂ ਜ਼ਮੀਨਾਂ ਜਿਹੜੀਆਂ ਦਿਨੋਂ ਦਿਨ ਪਾਣੀ ਥੱਲੇ ਜਾ ਕੇ ਬੰਜਰ ਹੋਣ ਡੀਆਂ, ਦੂਜੇ ਪਾਸੋਂ ਸਾਨੂੰ ਜਿਹੜਾ ਵਾ ਫਿਰ ਇਹ ਕਹਿੰਦੇ ਆ ਵੀ ਵਾਤਾਵਰਨ ਦੇ ਦੁਸ਼ਮਣ ਆ ਕਿਸਾਨ ਵਾ ਸਾਰੇ। ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਵੱਡੀ ਗੱਲ ਦਾ ਫੈਸਲਾ ਲਿਆ ਵੀ ਹਰ ਵਾਰੀ ਇੱਕੋ ਗੱਲ ਤੇ ਅਸੀਂ ਪਰਚੇ ਜਿਹੜੇ ਆ ਲੋਕਾਂ ਦੇ ਰੱਦ ਕਰਾਉਣੇ ਆ, ਐਤਕੀ ਕਲੀਅਰ ਕੰਮ ਕਰਕੇ ਆਵਾਂਗੇ ਵੀ ਇਹ ਗੱਲ ਨਹੀਂ ਤੁਹਾਡੀ ਚੱਲਣੀ, ਇੱਕ ਸਟੈਂਡ ਲਓ, ਜਾਂ ਤੇ 23 ਦੀਆਂ 23 ਫਸਲਾਂ ਤੇ MSP ਦੀ ਗਰੰਟੀ ਕਰ ਦਿਓ ਲਾਜ਼ਮੀ ਸਾਡੀ, ਤੇ ਫਿਰ ਤੁਸੀਂ ਆਖਿਓ ਵੀ ਸਾਡਾ ਇੱਕ ਵੀ ਕਿਸਾਨ ਜਿਹੜਾ ਵਾ ਝੋਨੇ ਵੱਲ ਨੂੰ ਤੁਰੂਗਾ, ਤੁਹਾਡੀ ਪਰਾਲੀ ਵਾਲਾ ਜਿੰਨਾ ਵਾ ਇਹ ਸਾਰਾ ਕੁਝ ਖਤਮ ਹੋ ਜਾਊਗਾ। ਤੇ ਜੇ ਦੂਜਾ ਇਹਦੇ ਨਾਲ ਦੀ ਨਾਲ ਜੋ ਵੀ ਤੁਹਾਡੀ ਤਿਆਰੀ ਆ ਉਹਦੀ ਸਾਨੂੰ ਕੋਈ ਪਰਵਾਹ ਨਹੀਂ ਆ, ਕਿਉਂਕਿ ਉਹ ਵਾ ਜਿਨ੍ਹਾਂ ਨੇ ਪੰਜਾ ਸਾਹਿਬ ਜਦੋਂ ਪ੍ਰਸ਼ਾਦਾ ਛਕਾਉਣ ਦੇ ਬਦਲੇ ਰੇਲ ਰੋਕਤੀ, ਉਹਦੇ ਆਸਤੇ ਸਰੀਰ ਦੇਣਾ ਪਿਆ, ਇਹਨਾਂ ਨੂੰ ਰੇਲਾਂ ਰੋਕਣ ਦੀ ਜਾਂਚ ਵਾ। ਗੁਰੂ ਕੇ ਬਾਗ ਦੇ ਇਹਨਾਂ ਨੇ ਮੋਰਚੇ ਲਾਏ ਜਿਹੜੇ ਵੱਡੇ ਵੱਡੇ, ਇਹਨਾਂ ਨੂੰ ਮੋਰਚੇ ਲਾਉਣ ਦੀ ਜਾਂਚ ਵਾ। ਇਹਨਾਂ ਨੂੰ ਹਰ ਇੱਕ ਕੰਮ ਦੀ ਜਾਂਚ ਵਾ, ਇਹਨਾਂ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਜਾਂਚ ਆ, ਇਹਨਾਂ ਨੂੰ ਕਿੱਲ ਜਿਹੜੇ ਆ ਉਹ ਮਰੋੜਨ ਦੀ ਜਾਂਚ ਵਾ, ਇਹਨਾਂ ਨੂੰ ਦੀਵਾਰਾਂ ਢਾਉਣ ਦੀ ਜਾਂਚ ਵਾ, ਕਿਉਂਕਿ ਇਹਨਾਂ ਦਾ ਜਿਹੜਾ ਪਿਛਲਾ ਤੁਸੀਂ ਪਿਛੋਕੜ ਵੇਖੋ ਤੇ ਜੇ ਸਰਹੰਦ ਦੀ ਜਿਹੜੀ ਦੀਵਾਰ ਵਾ ਅੱਜ ਤੱਕ ਇਤਿਹਾਸ 'ਚ ਬੋਲਦੀ ਆ, ਇਹ ਮੋਦੀ ਦੀਆਂ ਦੀਵਾਰਾਂ ਸਾਨੂੰ ਕੀ ਕਰ ਸਕਣਗੀਆਂ?
ਬਿਲਕੁਲ ਜੀ, ਕਿਸਾਨਾਂ ਦਾ ਕਹਿਣਾ ਭਾਵੇਂ ਅਸੀਂ ਦਿਨ ਰਾਤ ਇੱਕ ਕਰਕੇ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਕਮਾਈ ਕਰਦੇ ਹਾਂ ਤੇ ਦੂਜੇ ਪਾਸੇ ਜਿਹੜੇ ਕਿੱਲ ਲਾਏ ਨੇ ਇਹ ਸਾਡੇ ਲਈ ਕੋਈ ਵੱਡੀ ਗੱਲ ਨਹੀਂ। ਤੇ ਹੋਰ ਯੂਥ ਦੀ ਗੱਲ ਜ਼ਰੂਰ ਕਰਾਂਗੇ, ਕਿਉਂਕਿ ਇਸ ਵਾਰੀ ਇਹ ਲੱਗਦਾ ਸੀ ਕਿ ਜਿਹੜਾ ਯੂਥ ਹੈ ਬਹੁਤ ਘੱਟ ਜਾਏਗਾ, ਪਰ ਯੂਥ ਵੀ ਕਾਫੀ ਜਾ ਰਿਹਾ ਹੈ। ਤੁਹਾਡਾ ਕੀ ਨਾਮ ਹੈ ਬ੍ਰਦਰ?
ਮੈਂ ਬਲਰਾਮ ਸਿੰਘ ਝੰਜੋਟੀ, ਜ਼ਿਲ੍ਹਾ ਆਗੂ ਅੰਮ੍ਰਿਤਸਰ।
ਬਲਰਾਮ ਸਿੰਘ ਜੀ, ਜੇ ਗੱਲ ਕੀਤੀ ਜਾਵੇ ਯੂਥ ਦੀ ਗੱਲ ਹੈ, ਕਿਉਂਕਿ ਯੂਥ ਦੇ ਵਿੱਚ ਬੜਾ ਜੋਸ਼ ਹੁੰਦਾ ਤੇ ਇਸ ਵਾਰੀ ਜਿਹੜੀ ਨਵੀਂ ਗੱਲ ਹੈ ਕਿ ਕੁਝ ਜਥੇਬੰਦੀਆਂ ਨੇ ਸਾਥ ਨਹੀਂ ਦਿੱਤਾ ਤੇ ਸਿਰਫ 18 ਜਥੇਬੰਦੀਆਂ ਦਾ ਜਿਹੜਾ ਇਕੱਠ ਹੈ ਉਹ ਅੱਗੇ ਵੱਧ ਰਿਹਾ। ਕੀ ਲੱਗਦਾ ਬਹੁਤ ਵੱਡੀਆਂ ਮੁਸ਼ਕਲਾਂ ਆਉਣ ਵਾਲੀਆਂ, ਵੱਡੀਆਂ ਵੱਡੀਆਂ ਜਿਹੜੀਆਂ ਕੰਧਾਂ ਨੇ ਸਰਕਾਰ ਵੱਲੋਂ ਬਣਾਈਆਂ ਗਈਆਂ ਨੇ, ਸੁਰੀਆਂ ਬਣਾਈਆਂ ਨੇ, ਉਹ ਪਾਰ ਕਰਨੀਆਂ ਪੈਣੀਆਂ?
ਵੇਖੋ ਜੀ, ਅਸੀਂ ਉਹ ਬਾਪੂ ਦੇ ਪੁੱਤ ਆ ਜਿਹਦਾ ਮੁਹਾਵਰਾ ਕਿ 1.25 ਲੱਖ ਸੇ ਇੱਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਅਸੀਂ ਉਹ ਬਾਪੂ ਦੇ ਪੁੱਤ ਆ। ਸਾਡਾ ਯੂਥ ਚੜ੍ਹਦੀ ਕਲਾ 'ਚ ਆ, ਟੱਕਰ ਦੇਣ ਨੂੰ ਤਿਆਰ ਆ। ਮੋਦੀ ਸਰਕਾਰ ਦੇ ਅਗਾੜੀ ਇੱਕ ਅਪੀਲ ਆ, ਸਾਨੂੰ ਆਪਣੇ ਨਾਲੋਂ ਵੱਖ ਕਰਕੇ ਨਾ ਵੇਖੇ, ਨਹੀਂ ਤੇ ਬਹੁਤ ਪਛਤਾਉਣਾ ਪਊਗਾ ਨੂੰ, ਕਿਉਂਕਿ ਇਧਰੋਂ ਵੀ ਬਾਰਡਰ ਆ ਸਾਡਾ ਪਾਕਿਸਤਾਨ ਦੇ ਨਾਲ ਲੱਗਦਾ, ਉਧਰੋਂ ਉਹਨੇ ਸਾਨੂੰ ਇਧਰੋਂ ਕੱਟ ਦਿੱਤਾ ਵਾ। ਇੱਕ ਪਾਸੇ ਵੇਖ ਲਓ, ਕਹਿੰਦੇ ਖਾਲਿਸਤਾਨ ਨਹੀਂ ਬਣਾਉਣ ਦੇਣਾ, ਜੇ ਨਹੀਂ ਕਰਨ ਦੇਣਾ, ਉਹ ਨਹੀਂ ਕਰਨ ਦੇਣਾ, ਉਹ ਸਾਨੂੰ ਆਪ ਹੀ ਸਾਡੇ ਤੋਂ ਵੱਖ ਕਰੀ ਜਾਣ ਡਏ ਆ। ਅਸੀਂ ਨਹੀਂ ਚਾਹੁੰਦੇ ਵੱਖ ਹੋਣਾ, ਅਸੀਂ ਭਾਰਤ ਵਰਸ਼ ਦੇ ਵਾਸੀ ਆ, ਭਾਰਤ ਵਰਸ਼ ਦੇ ਨਾਲ ਰਹਿਣਾ ਚਾਹੁੰਦੇ ਆ, ਪਰ ਉਹ ਸਾਨੂੰ ਆਪ ਹੀ ਸਾਡੇ ਤੋਂ ਅਲੱਗ ਕਰੀ ਜਾਣ ਡਿਆ ਵਾ।
ਬਿਲਕੁਲ ਜੀ, ਇੱਕ ਪਾਸੇ ਗੱਲ ਕੀਤੀ ਜਾਂਦੀ ਹੈ ਕਿ ਇੱਕ ਪਾਸੇ ਕਹਿ ਰਹੇ ਨੇ ਕਿ ਪੰਜਾਬ ਹੈ ਜਿਹੜਾ ਸਾਡਾ ਇੱਕ ਹਿੱਸਾ ਹੈ, ਦੂਜੇ ਪਾਸੇ ਜਦੋਂ ਵੱਖ ਕਰਨ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਸ ਟਾਈਮ ਮਤਲਬ ਕਿ ਖਾਲਿਸਤਾਨੀ ਕਿਹਾ ਜਾਂਦਾ। ਪਰ ਹੁਣ ਕਿਸਾਨਾਂ ਦਾ ਕਹਿਣਾ ਹੈ ਕਿ ਹੁਣ ਸਾਨੂੰ ਆਪਣੇ ਆਪ ਵੱਖ ਕੀਤਾ ਗਿਆ। ਹਰਿਆਣੇ ਨੇ ਸਾਰੇ ਬਾਰਡਰ ਨੇ ਜਿਹੜੇ ਬੀਜੇਪੀ ਦੀ ਸਰਕਾਰ ਹੈ, ਸਾਰੇ ਬਾਰਡਰ ਸੀਲ ਕੀਤੇ ਗਏ ਨੇ, ਜਿਹੜੀਆਂ ਪੱਥਰ ਕੰਕਰੀਟ ਦੀਆਂ 4-4 5-5 ਫੁੱਟੀਆਂ ਦੁਬਾਰਾ ਕੀਤੀਆਂ ਗਈਆਂ ਨੇ, ਸੁਰੀਆਂ ਲਗਾਈਆਂ ਗਈਆਂ ਨੇ। ਅਸੀਂ ਤੁਹਾਡਾ ਕੀ ਨਾਮ ਹੈ ਜੀ?
ਮਲਕੀਤ ਸਿੰਘ ਜੀ।
ਮਲਕੀਤ ਸਿੰਘ, ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਪੱਥਰ ਦੀਆਂ ਦੀਵਾਰਾਂ ਨੇ ਤੇ ਉਹੀ ਰਸਤੇ ਨੇ, ਉਹੀ ਰੂਟ ਨੇ, ਛੋਟੇ ਤੋਂ ਛੋਟੇ ਰੂਟ ਦੇ ਉੱਤੇ ਵੀ ਇਸ ਪਾਸੇ ਸਰਕਾਰ ਨੇ ਜਿਹੜੀ ਬੈਰੀਕੇਟਿੰਗ ਕੀਤੀ ਹੋਈ ਹੈ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿੱਦਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਜੋ ਇਨਸਾਨ ਬੀਜਦਾ ਉਹ ਵੱਢਣਾ ਪੈਂਦਾ ਜੀ। ਜੇ ਅੱਜ ਦੇ ਹਾਕਮ ਇਹ ਕਿੱਲਾਂ ਦੀ ਫਸਲ ਬੀਜਣਗੇ ਤੇ ਆਖਰ ਇਹਨਾਂ ਨੂੰ ਇਹ ਵੱਢਣੀ ਪੈਣੀ ਹੈ ਜੀ, ਕਿਉਂਕਿ ਇਹ ਦੇਸ਼ ਲੋਕਤੰਤਰ ਹੈ ਜੀ।